ਸਿਹਤ ਵਿਭਾਗ ਦੇ ਕਮਿਊਨਿਟੀ ਹੈਲਥ ਆਫੀਸਰਾਂ ਨੇ ਪੰਜਾਬ ਸਰਕਾਰ ਅਤੇ ਸਿਹਤ ਵਿਭਾਗ ਦੇ ਫੂਕੇ ਪੁਤਲੇ। ਸਰਕਾਰ ਖਿਲਾਫ ਹੁਣ ਸਿਹਤ ਵਿਭਾਗ ਦੇ ਕਰਮਚਾਰੀ ਵੀ ਸੜਕਾਂ ਤੇ ਉਤਰ ਕੇ ਪੁਤਲੇ ਫੂਕਣ ਲਈ ਮਜਬੂਰ ਹੋ ਗਏ ਹਨ। ਸਿਹਤ ਵਿਭਾਗ ਦੇ ਕਰਮਚਾਰੀਆਂ ਦਾ ਕਹਿਣਾ ਹੈ ਕਿ ਸੂਬੇ ਵਿੱਚ 2500 ਕਮਿਊਨਿਟੀ ਹੈਲਥ ਅਫੀਸਰ ਪਿੰਡਾਂ 'ਚ ਚੱਲਦੇ ਹੈਲਥ ਐਂਡ ਵੈਲਨੈਸ ਸੈਂਟਰਾਂ 'ਚ ਸਿਹਤ ਸੇਵਾਵਾਂ ਦੇ ਰਹੇ ਹਨ ਅਤੇ ਜ਼ਮੀਨੀ ਪੱਧਰ ਤੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਨ। ਉਹ ਆਪਣੀਆਂ ਮੁਸ਼ਕਲਾਂ ਸੰਬੰਧੀ ਸਰਕਾਰ ਦੇ ਨੁਮਾਇੰਦਿਆਂ ਅਤੇ ਸਿਹਤ ਵਿਭਾਗ ਦੇ ਅਧਿਕਾਰੀਆਂ ਨੂੰ ਬਾਰ-ਬਾਰ ਜਾਣੂ ਕਰਵਾ ਚੁੱਕੇ ਹਨ, ਪਰੰਤੂ ਕਿਸੇ ਵੱਲੋਂ ਵੀ ਉਹਨਾਂ ਦੀ ਸਾਰ ਨਹੀਂ ਲਈ ਗਈ। ਉਹਨਾਂ ਕਿਹਾ ਕਿ ਲਗਾਤਾਰ 2 ਸਾਲਾਂ ਤੋਂ ਸਰਕਾਰ ਦੇ ਮੰਤਰੀਆਂ ਤੇ ਅਹੁਦੇਦਾਰਾਂ ਨੂੰ ਮੰਗ ਪੱਤਰ ਦੇ ਰਹੇ ਹਨ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਕਿਹਾ ਕਿ 15 ਅਗਸਤ ਨੂੰ ਉਹਨਾਂ ਵੱਲੋਂ ਸਰਕਾਰ ਦੇ ਆਗੂਆਂ ਤੇ ਮੰਤਰੀਆਂ ਦਾ ਘਿਰਾਓ ਕੀਤਾ ਜਾਵੇਗਾ। ਸੀਐਚਓ ਆਗੂਆਂ ਵੱਲੋਂ ਆਪਣੀਆਂ ਮੰਗਾਂ ਦੁਹਰਾਉਂਦੇ ਹੋਏ ਕਿਹਾ ਕਿ ਉਹਨਾਂ ਦੇ ਰੋਕੇ ਹੋਏ ਪੈਸੇ ਜਾਰੀ ਕੀਤੇ ਜਾਣ, ਉਹਨਾਂ ਦੇ ਤਨਖਾਹ ਤੇ ਇਨਸੈਂਟਿਵ ਮਰਜ ਕੀਤੇ ਜਾਣ, ਮੁੱਢਲੀ ਤਨਖਾਹ 'ਚ ਸੋਧ ਕਰਕੇ ਬਾਕੀ ਸੂਬਿਆਂ ਦੇ ਬਰਾਬਰ ਤਨਖਾਹ ਕੀਤੀ ਜਾਵੇ।
ਇਹ ਰੋਸ ਪ੍ਰਦਰਸ਼ਨ ਜਿਹੜਾ ਹੋ ਰਿਹਾ, ਸੀਐਚਓ ਯੂਨੀਅਨ ਵੱਲੋਂ ਹੋ ਰਿਹਾ। ਪੂਰਾ ਪੈਰਾਮੈਡੀਕਲ ਯੂਨੀਅਨ, ਕਲਾਸ 4 ਯੂਨੀਅਨ, ਪੂਰਾ ਜ਼ਿਲ੍ਹਾ ਜਿਹੜਾ ਇਹਨਾਂ ਦੇ ਨਾਲ ਖੜਾ ਹੈ। ਇਹਨਾਂ ਨੂੰ ਭਗਵੰਤ ਮਾਨ ਨੇ ਜਲੰਧਰ ਜਿਮਨੀ ਚੋਣਾਂ ਵੇਲੇ ਲਾਰਾ ਲਾਇਆ ਸੀਗਾ, ਉਹਦੀ ਨਿਖੇਧੀ ਕਰ ਰਹੇ ਹਾਂ ਅਸੀਂ। ਲਾਰਾ ਲਾ ਕੇ, ਮੀਟਿੰਗ ਦਾ ਟਾਈਮ ਦੇ ਕੇ ਆਪਣਾ ਟਾਈਮ ਟਪਾਇਆ ਸਰਕਾਰ ਨੇ, ਫਿਰ ਮੁੱਕਰ ਗਈ। ਇਲੈਕਸ਼ਨ ਖਤਮ ਹੋਇਆ, ਮੁੱਕਰ ਗਈ। ਸਰਕਾਰ ਸ਼ਾਇਦ ਭੁੱਲ ਗਈ ਏ ਕਿ ਜਿਮਨੀ ਚੋਣਾਂ ਫੇਰ ਆ ਗਈਆਂ ਨੇ। ਅਸੀਂ ਇਹਨਾਂ ਨੂੰ ਇੱਥੇ ਦੱਸਾਂਗੇ ਕਿ ਵਾਅਦਾ ਕਰਕੇ ਕਿਵੇਂ ਮੁੱਕਰੀਦਾ। ਇਹਨਾਂ ਦੇ ਪੂਰੇ ਜਿੰਨੇ ਜਿੱਥੇ ਜਿੱਥੇ ਵੀ ਜਿਮਨੀ ਚੋਣਾਂ ਰਹਿ ਗਈਆਂ ਨੇ, ਉੱਥੇ ਅਸੀਂ ਡੋਰ ਟੂ ਡੋਰ ਜਾ ਕੇ ਇਹਨਾਂ ਦੇ ਚਿੱਬ ਕੱਢਾਂਗੇ, ਇਹਨਾਂ ਦੀ ਕਰਤੂਤਾਂ ਆਮ ਜਨਤਾ ਨੂੰ ਦੱਸਾਂਗੇ ਕਿ ਇਹਨਾਂ ਨੂੰ ਵੋਟਾਂ ਨਾ ਪਾਓ। ਮੰਗਾਂ ਜੀ, ਇਹਨਾਂ ਨੂੰ, ਸੀਐਚਓ ਨੂੰ, ਇਹਨਾਂ ਦੇ ਬਣਦਾ ਜਿਹੜਾ ਮਾਨ ਭੱਤਾ ਨਹੀਂ ਮਿਲ ਰਿਹਾ, ਤੇ ਇਹਨਾਂ ਨੂੰ ਕੱਚੇ ਕੀਤਾ ਜਾਵੇ, ਬਰਾਬਰ ਕੰਮ ਬਰਾਬਰ ਤਨਖਾਹ, ਪੱਕੇ ਮੁਲਾਜ਼ਮਾਂ ਜਿੰਨੀ ਤਨਖਾਹ ਇਹਨਾਂ ਨੂੰ ਦਿੱਤੀ ਜਾਵੇ। ਇਹ ਚੀਮਾ ਸਾਹਿਬ ਦਾ ਤੇ ਮਾਨ ਸਾਹਿਬ ਦਾ। ਚੀਮਾ ਸਾਹਿਬ ਖਜ਼ਾਨਾ ਮੰਤਰੀ ਨੇ, ਮਾਨ ਸਾਹਿਬ ਤਾਂ ਪੂਰੇ ਪੰਜਾਬ ਦੇ ਮਾਲਕ ਬਣੇ ਹੋਏ ਆ, ਭੁੱਲ ਗਏ ਨੇ ਕਿ ਇਹਨਾਂ ਮੁਲਾਜ਼ਮਾਂ ਨੇ ਇਹਨਾਂ ਨੂੰ ਜਿਤਾਇਆ ਸੀ।
ਮੇਰਾ ਨਾਮ ਪ੍ਰਤਿਭਾ, ਮੈਂ ਕਮਿਊਨਿਟੀ ਹੈਲਥ ਆਫੀਸਰ ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ। ਤੇ ਸਾਡੀ ਸਰਕਾਰ ਅੱਗੇ ਇਹ ਮੰਗ ਹੈ ਕਿ ਸਾਨੂੰ ਹਰ ਵਾਰੀ ਮੀਟਿੰਗ ਦਾ ਲਾਰਾ ਦੇ ਕੇ ਤੇ ਮੀਟਿੰਗ ਦਾ ਟਾਈਮ ਦੇ ਕੇ ਤੇ ਬਾਅਦ ਵਿੱਚੋਂ ਜਿਹੜੀ ਮੀਟਿੰਗ ਹੈ ਮੁਲਤਵੀ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਸਾਡੀ ਗੱਲ ਨਹੀਂ ਸੁਣੀ ਜਾਂਦੀ। ਜਿਹੜੀਆਂ ਸਾਡੀਆਂ ਮੇਨ ਮੰਗਾਂ ਆ, ਇੱਕ ਤਾਂ ਸਾਡੀ ਮੰਗ ਇਹ ਹੈ ਵੀ ਜਿਹੜਾ ਬਾਕੀ ਜ਼ਿਲ੍ਹਿਆਂ ਵਿੱਚ 5000 ਜਿਹੜੇ ਪੇਮੈਂਟ ਹੈ, ਸਾਨੂੰ ਜਿਹੜੀ ਤਨਖਾਹ ਹੈ ਉਹਦੇ ਚੋਂ 5000 ਘੱਟ ਮਿਲ ਰਹੀ ਹੈ ਬਾਕੀ ਜਿਹੜੇ ਪ੍ਰਦੇਸ਼ਾਂ ਨਾਲੋਂ, ਬਾਕੀ ਸਟੇਟਾਂ ਨਾਲੋਂ। ਸਾਡੀ ਇੱਕ ਤਾਂ ਇਹ ਮੰਗ ਹੈ। ਦੂਜੀ ਮੰਗ ਹੈ ਵੀ ਜਿਹੜਾ ਸਾਡਾ ਇਨਸੈਂਟਿਵ ਹੈ, ਉਹ ਸਾਡਾ 2 ਮਹੀਨਿਆਂ ਤੋਂ ਰੋਕ ਰੱਖਿਆ ਹੈ ਸਰਕਾਰ ਨੇ, ਸਾਡਾ ਉਹ ਇਨਸੈਂਟਿਵ ਹੈ ਉਹ ਬਹਾਲ ਕਰੇ। ਤੇ ਜਿਹੜਾ ਸਾਡਾ ਲਾਇਲਟੀ ਬੋਨਸ ਹੈ, ਸਾਨੂੰ ਉਹ 3 ਸਾਲਾਂ ਬਾਅਦ ਜਾਂ 5 ਸਾਲਾਂ ਬਾਅਦ ਸਾਨੂੰ ਸਾਡਾ ਲਾਇਲਟੀ ਬੋਨਸ ਵੀ ਜਾਰੀ ਕਰਿਆ ਕਰੇ। ਅਸੀਂ ਅੱਜ ਚੀਮਾ ਤੇ ਭਗਵੰਤ ਮਾਨ ਦਾ ਜਿਹੜਾ ਪੁਤਲਾ ਹੈ ਉਹ ਸਾੜਿਆ ਹੈ। ਪੁਤਲਾ ਸਾੜਨ ਦਾ ਕਾਰਨ ਇਹ ਹੈ ਵੀ ਬਾਰ-ਬਾਰ ਸਾਨੂੰ ਮੀਟਿੰਗ ਦਾ ਟਾਈਮ ਦੇ ਕੇ ਸਾਡੇ ਨਾਲ ਗੱਲਬਾਤ ਨਹੀਂ ਕਰਦੀ, ਸਾਡੀਆਂ ਗੱਲਾਂ ਨਹੀਂ ਸੁਣਦੀ ਤੇ ਸਾਡਾ ਸ਼ੋਸ਼ਣ ਕਰ ਰਹੀ ਹੈ।